ਦੇਖੋ ਜੀ, ਇਹ ਇੱਕ ਬਹੁਤ ਵੱਡੀ ਤਰਾਸਦੀ ਸੀ ਕਿ ਪੰਜਾਬ ਦੇ ਵਿੱਚ ਜਿਹੜੀ SC corporation ਹੈ, ਮੇਰੇ ਡਿਪਾਰਟਮੈਂਟ ਦਾ ਇੱਕ ਹਿੱਸਾ, ਉਹਦੇ ਤੋਂ ਅਸੀਂ SC ਭਾਈਚਾਰੇ ਨਾਲ ਸੰਬੰਧਿਤ ਤੇ ਹੈਂਡੀਕੈਪ ਜਿਹੜੇ ਸਾਡੇ ਭੈਣ ਭਰਾ ਹੁੰਦੇ ਆ, ਉਹਨਾਂ ਨੂੰ ਲੋਨ ਦਿੰਦੇ ਆ ਤਾਂ ਕਿ ਉਹ ਕੋਈ ਆਪਦਾ ਕੰਮ ਸ਼ੁਰੂ ਕਰ ਸਕਣ। ਉਹਨਾਂ ਨੂੰ ਸਸਤੇ ਦਰਾਂ ਦੇ ਉੱਪਰ ਲੋਨ ਦਿੰਦੇ ਆ ਅਸੀਂ। ਤੇ ਉਹ ਜਦੋਂ ਧਿਆਨ ਵਿੱਚ ਆਇਆ ਕਿ ਉਹ ਇਸ ਤਰ੍ਹਾਂ ਦੇ ਲੋਕ ਨੇ ਜਿਹੜੇ ਤਕਰੀਬਨ 40-40 ਸਾਲ ਤੋਂ ਇਹ ਕਰਜ਼ਾ ਮੋੜ ਨਹੀਂ ਸਕੇ, ਡਿਫਾਲਟਰ ਹੋ ਗਏ ਸੀ। ਉਹਦਾ ਕਾਰਨ ਇਹ ਨਹੀਂ ਹੈ ਕਿ ਉਹਨਾਂ ਕੋਲ ਹੈਗੇ ਆ ਜਾਂ ਜਾਣਬੁੱਝ ਕੇ ਨਹੀਂ ਦੇ ਰਹੇ, ਪਰ ਉਹਨਾਂ ਦੀਆਂ ਮਜਬੂਰੀਆਂ, ਤੰਗੀਆਂ ਇੰਨੀਆਂ ਜ਼ਿਆਦਾ ਸੀ ਕਿ ਉਹ ਮੋੜਨ ਦੇ ਕਾਬਲ ਨਹੀਂ ਸੀ। ਸੋ ਇਹ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਫੈਸਲਾ ਲਿਆ ਸੀ ਪੰਜਾਬ ਸਰਕਾਰ ਨੇ ਵੀ ਅਸੀਂ ਜਿੰਨੇ ਵੀ 2020 ਤੱਕ ਜਿਹੜੇ ਸਾਡੇ ਭੈਣ ਭਰਾ ਡਿਫਾਲਟਰ ਹੋ ਚੁੱਕੇ, ਜਾਂ ਡਿਫਾਲਟਰ ਨਹੀਂ ਕਹਿਣਾ ਚਾਹੀਦਾ, ਜਿਹੜੇ ਲੋਨ ਨਹੀਂ ਦੇ ਵਾਪਸ ਕਰ ਸਕੇ, ਉਹਨਾਂ ਨੂੰ ਅਸੀਂ ਕਰਜ਼ਾ ਮਾਫ ਕਰਾਂਗੇ। ਔਰ ਤਕਰੀਬਨ ਅਸੀਂ 68 ਕਰੋੜ ਦਾ ਜਿਹੜਾ ਇਹ ਲੋਨ ਹੈ ਪੂਰੇ ਪੰਜਾਬ ਦੇ ਵਿੱਚ ਆਪਣੇ ਭੈਣਾਂ ਭਰਾਵਾਂ ਦਾ ਟੋਟਲੀ ਤੌਰ ਤੇ ਮਾਫ ਕਰ ਦਿੱਤਾ। ਹੁਣ ਉਹਨਾਂ ਨੂੰ ਨਾ ਕੋਈ ਵਿਆਜ ਤੇ ਨਾ ਹੀ ਪ੍ਰਿੰਸੀਪਲ ਦੇਣ ਦੀ ਲੋੜ ਪਊਗੀ ਔਰ ਸਾਡੇ ਤਕਰੀਬਨ 5000 ਦੇ ਕਰੀਬ ਜਿਹੜੇ ਲਾਭਪਾਤਰੀ ਉਹਨਾਂ ਨੂੰ ਫਾਇਦਾ ਹੋਇਆ। ਬਿਲਕੁਲ ਜੀ, ਅਸੀਂ SC corporation ਨੂੰ ਹੋਰ ਮਜ਼ਬੂਤ ਕਰਾਂਗੇ ਔਰ ਜਿਵੇਂ ਕਿ ਵਿਭਾਗ ਕੰਮ ਕਰ ਰਿਹਾ, ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੇ ਉਹਨਾਂ ਨੂੰ ਕੰਮ ਕਰਨ ਦੀ ਸਮਰੱਥਾ ਹੈ ਸਾਡੇ SC ਭਾਈਚਾਰੇ ਨੂੰ ਥੋੜੀ ਵਧਾਈ ਜਾਵੇ, ਥੋੜੀ ਉੱਥੋਂ ਤੱਕ ਹੀ ਨਾ ਸੀਮਤ ਰੱਖੇ ਕਿ ਅਸੀਂ ਮੱਝਾਂ ਗਾਵਾਂ ਤੇ ਹੀ ਲੋਨ ਦੇਣਾ। ਕੋਈ ਉਹ ਚੰਗੇ ਕੰਮ, ਪੜ੍ਹੇ ਲਿਖੇ ਬੱਚੇ ਵੀ ਅਗਰ ਆਉਂਦੇ ਆ ਤਾਂ ਅਸੀਂ ਉਹਦਾ ਥੋੜਾ ਜਿਹਾ ਅਮੈਂਡਮੈਂਟ ਕਰਕੇ ਉਹ ਲੋਨ ਦੇਣ ਦਾ ਸ਼ਰਤਾਂ ਨੂੰ ਵੀ ਥੋੜਾ ਕਰਾਂਗੇ, ਸੌਖੀਆਂ ਕਰਾਂਗੇ ਤਾਂ ਕਿ ਉਹ ਆਪਦੇ ਦਮ ਤੇ ਖੜੇ ਹੋ ਸਕਣ। ਬਿਲਕੁਲ ਜੀ, ਜਿੰਨਾ ਮਤਲਬ ਕਰਜ਼ਾ ਤਾਂ ਚਲੋ ਦਿੰਦੇ ਆ, ਪਰ ਬੈਂਕਾਂ ਵੱਲੋਂ ਵੀ ਖੱਜਲ ਖੁਆਰੀ, ਇਹ ਤੁਹਾਡੀ ਗੱਲ ਸਹੀ ਹੈ। ਔਰ ਉਹਦੇ ਵਿੱਚ ਮੈਂ ਵੀ ਇਹ ਥੱਲੇ ਅਫਸਰ ਸਾਹਿਬਾਨਾਂ ਨੂੰ ਕਹਿ ਲਓ ਕਿ ਇੱਕ ਗੱਲ ਤੋਰੀ ਸੀ ਕਿ ਆਪਾਂ ਇਹਨਾਂ ਨੂੰ ਸ਼ਰਤਾਂ ਨੂੰ ਥੋੜਾ ਜਿਹਾ ਸਰਲ ਕਰੀਏ। ਸੋ ਅਸੀਂ ਕੰਮ ਕਰ ਰਹੇ ਹਾਂ ਔਰ ਬਹੁਤ ਜਲਦ ਇਹ ਲੈ ਕੇ ਆਵਾਂਗੇ।
ਸਿੰਘ ਜੀ। ਬਹੁਤ ਵਧੀਆ ਮਿਲਿਆ ਜੀ। ਅੱਗੇ ਅਸੀਂ ਦਫ਼ਤਰਾਂ 'ਚ ਜਾਂਦੇ ਆ, ਧੱਕੇ ਖਾਂਦੇ ਸੀ ਜੀ। ਹੁਣ ਸਾਨੂੰ ਕੋਈ ਇੰਨੀ ਪਰੇਸ਼ਾਨੀ ਨਹੀਂ। 11 ਮਹੀਨੇ।
ਕਿਸ ਤਰ੍ਹਾਂ ਧੰਨਵਾਦ ਕਰਦੇ ਹੋ?
ਬਹੁਤ ਵਧੀਆ, ਧੰਨਵਾਦ ਕਰਦੇ ਹਾਂ ਮੈਡਮ ਦਾ ਜੀ।
ਨਾਂ ਕੀ ਤੁਹਾਡਾ?
ਮੇਰਾ ਨਾਮ ਅਵਤਾਰ ਸਿੰਘ ਜੀ, ਪਿੰਡ ਨੀਨਾ ਖੇੜਾ।
ਹਾਂਜੀ, ਸਾਨੂੰ ਸਕੀਮ ਜਿਹੜੀ ਮਿਲੀ ਹੈਗੀ ਹੈ, ਕਦੋਂ ਲੜਕੀ ਦੀ ਸ਼ਾਦੀ ਹੋਈ ਸੀ?
ਇਹ 3/10 ਨੂੰ ਹੋਈ ਸੀ ਜੀ, 10ਵੇਂ ਮਹੀਨੇ ਦੇ ਵਿੱਚ, ਤੇ ਸਾਨੂੰ ਸਾਲ ਤੋਂ ਪਹਿਲਾਂ ਮਿਲ ਗਈ। ਬਹੁਤ ਬਹੁਤ ਸਰਕਾਰ ਦਾ ਧੰਨਵਾਦ ਕਰਦੇ ਆ, ਡਾਕਟਰ ਬਲਜੀਤ ਕੌਰ ਕੈਬਨਿਟ ਮੰਤਰੀ ਜੀ ਦਾ ਬਹੁਤ ਬਹੁਤ ਧੰਨਵਾਦ। ਅੱਜ ਤੱਕ ਸਾਨੂੰ ਕੋਈ ਸਕੀਮ ਨਹੀਂ ਸੀ ਮਿਲੀ, ਪਰ ਆ ਪਹਿਲੀ ਵਾਰ ਸਰਕਾਰ ਦੇ ਵਿੱਚ ਸਾਨੂੰ ਸਕੀਮ ਮਿਲੀ ਆ। ਬਹੁਤ ਬਹੁਤ ਧੰਨਵਾਦ ਕਰਦੇ ਆ ਅਸੀਂ ਜੀ।
ਨਹੀਂ, ਪਹਿਲਾਂ ਜਿਵੇਂ ਹੁੰਦਾ ਸੀ, ਪਹਿਲਾਂ ਸਰਕਾਰਾਂ ਹੁਣ ਵੇਲੇ ਜਿਹੜੀ ਸ਼ਗਨ ਸਕੀਮ ਉਦੋਂ ਵੀ ਚੱਲਦੀ ਸੀਗੀ, ਉਦੋਂ ਕਈ ਕਈ ਸਾਲ ਨਹੀਂ ਮਿਲਦੀ ਸੀਗੀ, ਲੋਕਾਂ ਦੇ ਗਰੀਬਾਂ ਦਾ ਬਹੁਤ ਮਾੜਾ ਹਾਲ ਹੋ ਜਾਂਦਾ ਸੀ।
ਕਈ ਕਈ ਸਾਲ ਨਹੀਂ ਜੀ, ਮੈਂ ਤਾਂ ਆਪਣੀ ਸਿਸਟਰ ਦੀ ਮੈਰਿਜ ਕੀਤੀ, ਮੈਨੂੰ ਉਦੋਂ ਵੀ ਨਹੀਂ ਸ਼ਗਨ ਸਕੀਮ ਮਿਲੀ ਸੀ। ਆ ਪਹਿਲੀ ਵਾਰੀ ਹੀ ਬੇਟੀ ਦੀ ਮੈਂ ਮੈਰਿਜ ਕੀਤੀ ਹੈ ਤਾਂ ਸਰਕਾਰ ਦੇ ਵਿੱਚ ਮੈਨੂੰ ਸ਼ਗਨ ਸਕੀਮ ਮਿਲੀ ਹੈ। ਬਹੁਤ ਬਹੁਤ ਧੰਨਵਾਦ ਜੀ ਸਰਕਾਰ ਦਾ।
ਕੀ ਤੁਹਾਡਾ ਨਾਮ, ਕਿਹੜਾ ਪਿੰਡ ਹੈ?
ਭਜਨ ਲਾਲ ਨਾਮ ਹੈ ਜੀ, ਪਿੰਡ ਔਲਖਾਣਾ ਹੈ।
ਕੀ ਕਹਿਣਾ ਚਾਹੋਗੇ ਕਿ ਅੱਜ ਸ਼ਗਨ ਸਕੀਮ ਮਿਲੀ ਹੈ ਜੀ ਪੰਜਾਬ ਸਰਕਾਰ
ਸਾਨੂੰ ਸ਼ਗਨ ਸਕੀਮ ਮਿਲੀ ਹੈ ਜੀ, ਬਹੁਤ ਵਧੀਆ, ਧੰਨਵਾਦ ਕਰਦੇ ਪੰਜਾਬ ਸਰਕਾਰ ਦਾ। ਠੀਕ ਹੈ ਜੀ।
ਕੀ ਕਿੰਨੇ ਸਮੇਂ ਤੋਂ ਪੈਂਡਿੰਗ ਪਈ ਸੀ?
ਇਹ ਜੀ 11 11 ਮਹੀਨੇ ਦੀ ਹੋਈ ਸ਼ਾਦੀ।
ਵੀ ਕੀ ਪਹਿਲਾਂ ਜਿਹੜੇ ਖੱਜਲ ਖੁਆਰੀ ਹੁੰਦੀ ਸੀਗੀ ਵੀ ਜਿਹੜਾ ਕਿ ਦਫ਼ਤਰਾਂ ਦੇ ਗੇੜੇ ਕੱਢਣੇ ਪੈਂਦੇ ਸੀਗੇ, ਕੋਈ ਖੱਜਲ ਖੁਆਰੀ ਹੋਈ?
ਨਹੀਂ, ਕੋਈ ਵੀ ਦਫ਼ਤਰ 'ਚ ਕੋਈ ਗੇੜਾ ਨਹੀਂ ਕੱਢਿਆ, ਸਿੱਧੇ ਆ ਗਏ 7 ਮਹੀਨੇ ਬਾਅਦ।